ਕਰਪਾ ਕਿਸੇ ਬਚਾ ਹੋ ਗਿਆ ਤੇ ਆਪਣੇ ਆਚਾਰ ਵਾਲੀ ਗੱਡੀ ਸੀ ਹੰਦੋਵਾਲ ਤੋਂ ਆndi ਤੇ ਦੂਸਰੇ ਪਾਸੇ ਪਾਸ ਸੀ ਗੱਡੀ ਦਾ ਟਾਇਰ ਪਾਟਣ ਦੇ ਨਾਲ ਤੇ ਗਲਤੀ ਨਹੀਂ ਕਿਸੇ ਦੀ ਵੀ ਇਹ ਆਪਾਂ ਕਹੀਏ ਬੱਸ ਦੀ ਆ ਜੀ ਗਲਤੀ ਆ ਜਾਏ ਗੱਡੀ ਵਾਲੇ ਦੀ ਤੇ ਟਾਇਰ ਫਟਣ ਦੇ ਨਾਲ ਗੱਡੀ ਜਿਹੜੀ ਬੇਕਾਬੂ ਹੋ ਕੇ ਬੱਸ ਦੇ ਵਿੱਚ ਸਾਈਡ ਤੋਂ ਵੱਜੀ ਤੇ ਗੱਡੀ ਵੀ ਪਾਟ ਕੇ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਪਰ ਡਰਾਈਵਰ ਆ ਵੀਰ ਬਚ ਗਿਆ ਉਹਦੇ ਸਾਥ ਤੋਂ ਬਚਾ ਆ ਤੇ ਦੂਸਰਾ ਬੱਸ ਦੇ ਮੋੜੇ ਇੱਕ ਬਜ਼ੁਰਗ ਵਿਚਾਰਾ ਤੁਰਿਆ ਹੀ ਜਾਂਦਾ ਸੀ ਉਹਦੇ 60 ਥੋੜੀ ਲੱਗੀ ਆ ਪਰ ਉਹਦਾ ਵੀ ਬਚਾਅ ਹੋ ਗਿਆ ਬਈ ਤੇ ਰਗਣਾ ਲੱਗੀਆਂ ਵੀਰ ਵੱਟ ਹੋਇਆ ਪਰ ਰੰਗ ਟੁੱਟਣੇ ਤੋਂ ਬਚਾਅ ਹੋ ਗਿਆ ਉਹਦਾ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ ਤੇ ਠੀਕ ਹੈ ਟ੍ਰੈਫਿਕ ਆਲੂ ਹੋ ਗਈ ਆ ਦੋਨਾਂ ਦੋਵਲੇ ਪਾਸਿਆਂ ਦਾ ਬਚਾਅ ਹੋ ਗਿਆ ਠੀਕ ਸਿਕਰ ਟੈਲੀਫੋਨ ਆਇਆ ਜਿਹੜਾ ਕੋਲੋਂ ਰੂਟੋਂ ਕੋਈ ਡਾਊਨ ਗਿਆ ਲੱਗਣਾ ਐਕਸੀਡੈਂਟ ਹੋ ਗਿਆ ਤੇ ਮਤਲਬ BRT ਦੀ ਬੱਸ ਹੈਗੀ ਆ ਤੇ ਨਾਲ ਟਾਟਾ ਜਾਰ ਕੋ ਸਾਥ ਹੈਗਾ ਉਹ ਟਾਟਾ ਜਾਰ ਕੋ ਸਾਥ ਨਾਲ ਓਵਰਡੋਡ ਜਾ ਗਿਆ ਵਿਚ ਵੱਜ ਗਿਆ ਤੇ ਨਿਸ਼ਾਨ ਕੋਈ ਨਹੀਂ ਹੋਇਆ ਉਸ e de lado.